ਤੁਸੀਂ ਦੇਖ ਰਹੇ ਹੋ, ਹੱਥਾਂ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਕਾਫੀ ਖੁਸ਼ੀ ਦੀ ਲਹਿਰ ਹੈ। ਉਹਨਾਂ ਤੋਂ ਵੀ ਜਾਣ ਲਾਂਗੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿੱਦਾਂ ਦੀ ਖੁਸ਼ੀ ਦੀ ਲਹਿਰ ਹੈ ਅੱਜ ਦੀ ਜ਼ਮਾਨਤ ਮਿਲ ਗਈ।
ਅੱਜ ਇਹ ਸਮਝ ਲਓ ਕਿ ਸਾਡਾ ਜਿਹੜਾ ਮਹਿਬੂਬ ਲੀਡਰ ਹੈ ਅਰਵਿੰਦ ਕੇਜਰੀਵਾਲ, ਅੱਜ ਉਹ ਜ਼ਮਾਨਤ ਤੇ ਬਾਹਰ ਆਏ ਨੇ। ਸਾਨੂੰ ਇਸ ਤੋਂ ਵੱਡੀ ਹੋਰ ਖੁਸ਼ੀ ਕੋਈ ਨਹੀਂ ਹੈ। ਸਾਡਾ ਸ਼ੇਰ ਆ ਗਿਆ। ਹੁਣ ਹੁਣ ਸਾਨੂੰ ਵੋਟਾਂ ਹੋਰ ਜ਼ਿਆਦਾ ਪੈਣਗੀਆਂ, ਉਹ ਪੂਰੇ ਬਹੁਮਤ ਨਾਲ ਅਸੀਂ ਪੰਜਾਬ 'ਚ ਆਪਣਾ ਜਿੱਤਾਂਗੇ, ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ।
ਹੂੰ ਹੂੰ ਤੇਰਾਂ ਦੀ ਤੇਰਾਂ ਸੀਟਾਂ ਜਿੱਤਣ ਦੀ ਉਮੀਦ। ਦੇਖੋ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਲੱਡੂ ਵੰਡੇ ਜਾ ਰਹੇ ਹਨ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਤੇ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਹਲੋ ਜੀ, ਹਲੋ।
ਦੂਜੇ ਪਾਸੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਪਟਿਆਲਾ ਦੇ ਸਨੌਰੀ ਅੱਡੇ ਇਲਾਕੇ ਦੇ ਵਿੱਚ ਤੇ ਸਾਫ਼ ਤੌਰ ਤੇ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਪਟਿਆਲਾ ਦੇ ਵਿੱਚ ਜਿਹੜਾ ਹੈ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਹ ਜ਼ਮਾਨਤ ਮਿਲੀ ਹੈ, ਲੱਡੂ ਵੰਡੇ ਜਾ ਰਹੇ। ਕੀ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਸੱਚ ਦੀ ਜਿੱਤ ਹੋਈ ਹੈ। ਅੱਜ ਅਹ, ਤੁਸੀਂ ਆਪ ਹੀ ਦੇਖ ਸਕਦੇ ਹੋ, ਜਿਹੜਾ ਮੋਦੀ ਨੇ ਜਿਹੜੇ ਚੰਗੇ ਕੰਮ ਕਰ ਰਹੇ ਸੀ ਦਿੱਲੀ ਦੇ ਵਿੱਚ, ਅਹ, ਜਿਹੜੇ ਚਾਹੇ ਉਹ ਸਤਿੰਦਰ ਜੈਨ ਜੀ ਸੀਗੇ, ਉਹਨਾਂ ਨੇ ਚੰਗੇ ਹਸਪਤਾਲ ਖੋਲ੍ਹੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਨੇ, ਜਿਨ੍ਹਾਂ ਨੇ ਐਜੂਕੇਸ਼ਨ ਤੇ ਕੰਮ ਕੀਤਾ, ਅਹ, ਚੰਗੇ ਸਕੂਲ ਬਣਾਏ, ਤੇ, ਅਹ, ਉਹਨਾਂ ਨੂੰ ਉਹਨਾਂ ਨੂੰ ਅਹ, ਜੇਲ੍ਹ 'ਚ ਪਾ ਦਿੱਤਾ। ਉਸ ਤੋਂ ਬਾਅਦ ਕੇਜਰੀਵਾਲ ਸਾਹਿਬ, ਜੋ ਕਿ ਸਾਰਾ ਜਿਨ੍ਹਾਂ ਨੇ ਜਨਤਾ ਨੂੰ ਜਵਾਬ ਮੰਗਣੇ ਇਹਨਾਂ ਤੋਂ ਅਹ, ਮੰਗਣੇ ਸਿਖਾਏ, ਜਿਨ੍ਹਾਂ ਨੇ ਕਿਹਾ ਕਿ ਹਾਂ, ਇਹਨਾਂ ਤੋਂ ਪੁੱਛੋ ਲੀਡਰਾਂ ਤੋਂ ਕਿ ਕੀ ਕੰਮ ਕਰ ਰਹੇ ਨੇ, ਇਹ ਇਹ ਜਨਤਾ ਦਾ ਪੈਸਾ ਕਿੱਥੇ ਉਹ ਕਰ ਰਹੇ ਨੇ, ਇਨਵੈਸਟ ਕਰ ਰਹੇ ਨੇ ਜਾਂ ਕੀ ਉਹ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਅਹ, ਜੇਲ੍ਹ ਦੇ ਵਿੱਚ ਪਾਇਆ। ਤੇ ਅੱਜ ਪਰ ਸੱਚ ਦੀ ਜਿੱਤ ਹੋਈ ਹੈ ਔਰ ਜ਼ਮਾਨਤ ਮਿਲੀ ਹੈ। ਸਾ- ਸਾਰੇ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਖੁਸ਼ੀ ਦੇ ਨਾਲ ਇੱਥੇ ਭੰਗੜੇ ਪਾਏ ਜਾ ਰਹੇ ਨੇ, ਢੋਲ ਵੱਜ ਰਹੇ ਨੇ ਤੇ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਅਸੀਂ ਸਾਰੇ ਬਹੁਤ ਖੁਸ਼ ਹਾਂ ਉਹਨਾਂ ਦੀ ਰਿਹਾਈ ਤੋਂ।
ਲਾਈਵ ਕੀ ਕਹਿਣਾ ਚਾਹੋਗੇ ਤੇਜਿੰਦਰ ਜੀ, ਅੱਜ ਜ਼ਮਾਨਤ ਮਿਲ ਗਈ, ਲੱਡੂ ਵੰਡੇ ਜਾ ਰਹੇ
ਇਹ ਅੱਜ ਦੀ ਜਿਹੜੀ ਭਾਜਪਾ ਦੀ ਤਾਨਾਸ਼ਾਹ ਮੋਦੀ ਸਰਕਾਰ ਹੈ, ਇਹਦੀ ਕਬਰ ਦੇ ਵਿੱਚ ਆਖਰੀ ਕਿੱਲ ਕੱਢਣ ਵਾਲਾ ਕੰਮ ਹੈ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ,
ਲਓ ਜੀ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਸਾਨੂੰ।
ਕਿਉਂਕਿ ਤਾਨਾਸ਼ਾਹ ਮੋਦੀ ਇੰਨਾ ਜ਼ਿਆਦਾ ਹੰਕਾਰ ਗਿਆ ਸੀ, ਉਹ ਬਾਕੀ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਦੱਬਣਾ, ਤੇ ਉਹਨੇ ਗਲਤ ਪੰਗਾ ਲੈ ਲਿਆ ਅਰਵਿੰਦ ਕੇਜਰੀਵਾਲ ਦੇ ਨਾਲ, ਜਿਨ੍ਹਾਂ ਨੇ ਮੂਵਮੈਂਟ ਦੇ ਵਿੱਚੋਂ ਐਡੀ ਵੱਡੀ ਪਾਰਟੀ ਇੰਨੀ ਜਲਦੀ, ਤੁਸੀਂ ਦੇਖੋ ਦੋ ਦੋ ਸੂਬਿਆਂ ਦੇ ਵਿੱਚ ਸਰਕਾਰਾਂ, ਸਾਡੇ ਅੱਜ ਪੂਰੇ ਦੇਸ਼ ਦੇ ਵਿੱਚ ਲੱਖਾਂ ਜਿਹੜੇ ਵਲੰਟੀਅਰ ਨੇ ਜਿਹੜੇ ਪ੍ਰਚਾਰ ਕਰ ਰਹੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਦੇਸ਼ ਦੇ ਵਿੱਚ ਜਿਹੜੇ ਰਾਜਨੀਤਿਕ ਹਾਲਾਤ ਨੇ, ਸਮੀਕਰਨ ਨੇ, ਉਹ ਸਾਰੇ ਬਦਲ ਜਾਣ।
ਅੱਜ ਸੱਚ ਦੀ ਜਿੱਤ ਹੋਈ ਹੈ, ਮੋਦੀ ਦੀ ਹਾਰ ਹੋਈ। ਮੋਦੀ ਨੇ ਜੋ ਸੋਚਿਆ ਸੀਗਾ ਕਿ ਅੱਜ ਅ, ਮੈਂ ਅਸੀਂ ਉਹਨਾਂ ਨੂੰ ਅ, ਜੇਲ੍ਹ ਦੇ ਵਿੱਚ ਪਾ ਕੇ ਤੇ ਆਪਣੀ ਅ, ਦਬਾ ਲਾਂਗੇ, ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨੇ, ਅ, ਤਾਂ ਇਹ ਅੱਜ ਸਾਨੂੰ ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਤੇ ਅਸੀਂ ਮਤਲਬ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਚੰਗੇ ਜਿਹੜਾ ਚੰਗੇ ਕੰਮ ਕਰ ਰਹੇ ਅਰਵਿੰਦ ਜੀ, ਬਹੁਤ ਚੰਗੇ ਕੰਮ ਕਰ ਰਹੇ ਨੇ ਔਰ ਜਨਤਾ ਦੇ ਲਈ ਵਧੀਆ ਸੋਚ ਰੱਖ ਰਹੇ
ਹੂੰ ਸਮੀਕਰਨ ਬਦਲ ਜਾਣਗੇ, ਲੇਕਿਨ ਫਿਲਹਾਲ ਲਾਈਵ ਤਸਵੀਰਾਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲੱਡੂ ਵੰਡੇ ਜਾ ਰਹੇ ਹੈ, ਢੋਲ ਵਜਾਏ ਜਾ ਰਹੇ ਹੈ। ਕਾਫੀ ਜਿਹੜਾ ਦੇਖਣ ਨੂੰ ਮਿਲਿਆ ਲਾਈਵ ਤਸਵੀਰਾਂ ਦੇ ਵਿੱਚ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਖੂਬ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ
ਸੈਂਟਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ, ਕਿ ਇਹ ਘਟੀਆ ਰਾਜਨੀਤੀ ਕਰਨੀ ਬੰਦ ਕਰ ਦੇਣ।
ਲਾਈਵ ਤਸਵੀਰਾਂ ਦਿਖਾ ਰਹੇ ਕਿ ਲੱਡੂ ਵੰਡੇ ਜਾ ਰਹੇ, ਖੂਬ ਢੋਲ ਢਮਾਕਾ ਜਿਹੜਾ ਵੱਜ ਰਿਹਾ ਤੇ ਆਮ ਆਦਮੀ ਪਾਰਟੀ ਦੇ ਵਰਕਰ ਨੇ। ਚੱਲ ਅੱਗੇ ਛੋੜ ਕਰ।
ਲਾਈਵ ਡੇਢ ਡੇਢ ਲੱਖ ਦੇ ਲਾਈ ਲਾਈ ਰੱਖੀ ਲਾਈ ਰੱਖੀ ਲਾਈ ਰੱਖੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਟਾਕੇ ਵੀ ਵਜਾਏ ਜਾਣਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਦੇ ਸਨੌਰੀ ਅੱਡੇ ਇਲਾਕੇ ਦੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਟਿਆਲਾ ਦੇ ਸਨੌਰੀ ਅੱਡੇ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੈ, ਉਹਨਾਂ ਵੱਲੋਂ ਜਿਹੜੀ ਖੁਸ਼ੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ। ਲੱਡੂ ਵੰਡ ਕੇ, ਢੋਲ ਵਜਾ ਕੇ ਖੂਬ ਭੰਗੜੇ ਪਾਏ ਜਾ ਰਹੇ ਹੈ। ਹੱਥਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਲੱਡੂ ਜਿਹੜੇ ਲੋਕਾਂ ਨੂੰ ਵੰਡੇ ਜਾ ਰਹੇ ਆ। ਤੇ ਇਹ ਲਾਈਵ ਤਸਵੀਰਾਂ ਪਟਿਆਲਾ ਦੇ ਤੁਸੀਂ ਦੇਖ ਰਹੇ ਹੋ ਸਨੌਰੀ ਅੱਡੇ ਇਲਾਕੇ ਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ, ਵਰਕਰਾਂ ਵੱਲੋਂ ਖੁਸ਼ੀ ਜਿਹੜੀ ਹੈ ਉਹ ਜ਼ਾਹਿਰ।
ਹਲੋ ਅੰਕਲ ਜੀ, ਹਲੋ ਸ਼ਰਮਾ ਜੀ।
ਇਨਕਲਾਬੀ ਤਾਂ ਅਜੇ ਮੂੰਹ ਮਿੱਠੇ ਤੋਂ ਖੜੇ ਨੇ।
ਤੁਸੀਂ ਦੇਖ ਰਹੇ ਹੋ ਕਿ ਇੱਥੇ ਕੁਝ ਦੇਰੀ ਦੇ ਬਾਅਦ ਜਿਹੜਾ ਇੱਥੇ ਪਟਾਕੇ ਵੀ ਹੱਥਾਂ ਦੇ ਵਿੱਚ ਪਟਾਕੇ ਚਲਾ ਕੇ ਜਿਹੜਾ ਹੈ ਖੁਸ਼ੀ ਜ਼ਾਹਿਰ ਕੀਤੀ ਜਾਏਗੀ। ਤੇ ਗੱਲ ਕਰਾਂਗੇ ਸਰ, ਜਿਹੜਾ ਅੱਜ ਕਾਫੀ ਖੁਸ਼ੀ ਦਾ ਦਿਨ ਹੈ, ਕਿਵੇਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਗ੍ਹਾ ਜਗ੍ਹਾ ਤੇ ਲੱਡੂ ਵੰਡੇ ਜਾ ਰਹੇ ਹਨ, ਢੋਲ ਵਜਾਏ ਜਾ ਰਹੇ ਹਨ।
ਲਗਾਤਾਰ ਤਸਵੀਰ ਜਿਹੜੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਜਿਹੜੇ
ਅੱਜ ਦੇਖੋ, ਇੱਕ ਖੁਸ਼ੀ ਦਾ ਮਾਹੌਲ ਆ ਸਾਰੇ ਹਿੰਦੁਸਤਾਨ ਦੇ ਵਿੱਚ ਕਹਿ ਲਓ, ਦਿੱਲੀ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਚੱਲੀ ਆ। ਇੱਕ ਲੋਕ ਸਭਾ ਦੀ ਇਲੈਕਸ਼ਨ ਸਿਰ ਤੇ ਖੜੀ ਆ ਔਰ ਮੋਦੀ ਸਰਕਾਰ ਦੀ ਕੋਸ਼ਿਸ਼ ਇਹੀ ਸੀ ਵੀ ਉਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਬਾਹਰ ਨਾ ਆਉਣ ਦਿੱਤਾ ਜਾਵੇ।
ਹੂੰ
ਸੋ ਅੱਜ ਉਹਨਾਂ ਨੂੰ ਇੰਟਰਮ ਬੇਲ ਮਿਲਣ ਦੇ ਨਾਲ ਇੱਕ ਬਹੁਤ ਵੱਡਾ ਪਾਰਟੀ 'ਚ ਉਤਸ਼ਾਹ ਮਿਲ ਰਿਹਾ। ਅਸੀਂ ਵੇਖੋ, ਪਾਰਟੀ ਵਰਕਰ ਸਾਡੇ ਖੁਸ਼ੀਆਂ 'ਚ ਲਹਿਰਾ ਨੇ ਔਰ ਲੱਡੂ ਵੰਡ ਰਹੇ ਨੇ ਲੋਕਾਂ ਨੂੰ। ਸੋ ਸਾਨੂੰ ਹੌਸਲਾ ਹੁਣ ਸਾਡਾ ਹੋਰ ਵੀ ਡਬਲ ਹੋ ਰਿਹਾ ਔਰ ਇੰਡੀਆ ਗਠਬੰਧਨ ਜਿਹੜਾ ਹੈਗਾ, ਉਹਦੇ ਵਿੱਚ ਬਹੁਤ ਵੱਡਾ ਇਹਦੇ ਵਿੱਚ ਸੀਟਾਂ ਦੇ ਉੱਤੇ ਫਰਕ ਪੈਣ ਵਾਲਾ ਤੇ ਸਾਡੇ ਸੁਪਰੀਮੋ ਜਿਹੜੇ ਆ ਬਾਹਰ ਆਉਣਗੇ ਔਰ ਲੋਕਾਂ ਦੇ ਵਿੱਚ ਆਉਣਗੇ।
ਹੂੰ ਤਾਂ ਕਿਤੇ ਨਾ ਕਿਤੇ ਫਰਕ ਪਏਗਾ ਵੋਟਾਂ ਦੇ ਵਿੱਚ ਵੀ। ਤਾਂ ਪਟਿਆਲਾ ਦੇ ਸਨੌਰੀ ਅੱਡੇ ਇਲਾਕੇ ਦੇ ਵਿੱਚ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹੁਣ ਜਿਹੜਾ ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕਰ ਰਹੇ ਆ ਹਰੇਕ ਕੋਈ। ਕੀ ਕਹਿਣਾ ਚਾਹੋਗੇ, ਅੱਜ ਬੜੀ ਖੁਸ਼ੀ ਦਾ ਦਿਨ ਹੈ, ਲੱਡੂ ਵੰਡੇ ਜਾ ਰਹੇ ਆ?
ਅੱਜ ਬਹੁਤ ਖੁਸ਼ੀ ਹੈ, ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਸੀਐਮ ਦਿੱਲੀ, ਜਿਨ੍ਹਾਂ ਨੂੰ ਅੱਜ ਕੋਰਟ ਤੋਂ ਅੰਤਰਿਮ ਜ਼ਮਾਨਤ ਮਿਲੀ ਹੈ ਤੇ ਸੱਚਾਈ ਦੀ ਕਿਤੇ ਨਾ ਕਿਤੇ ਜਿੱਤ ਹੋਈ ਹੈ। ਹੁਣ ਦੇਖਣਾ ਦਸ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੇ ਪ੍ਰਚਾਰ ਦਾ ਇਹੋ ਜਿਹਾ ਵਾਵਰੋਲ ਆਏਗਾ ਕਿ ਇੰਡੀਆ ਦੀ ਹਵਾ ਪਲਟ ਕੇ ਰੱਖ ਦੇਣੀ ਹੈ।
ਹੂੰ ਤਾਂ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਬਹੁਤ ਮੁਬਾਰਕਾਂ।
ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਲੱਡੂ ਵੰਡ ਕੇ, ਢੋਲ ਵਜਾ ਕੇ ਜਿਹੜਾ ਹੈ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ।